ਇੱਕ ਤੇ ਸ਼ੱਬਾ ਸਵੇਰ ਦਾ ਪਤਾ ਨਹੀਂ ਕਿੱਥੇ ਨਿਕਲਿਆ, ਇਹ ਵੀ ਬੜਾ ਕੰਮ ਚੋਰ ਆ। ਓਹੋ, ਅਜੇ ਤੋੜਾ ਵੀ ਭਰਨ ਵਾਲੇ, ਹੁਣ ਮੈਂ ਕਿੱਧਰ ਕਿੱਧਰ ਹੋਵਾਂ? ਪਾਪੇ ਨੂੰ ਕਿਹਾ ਇੱਕ ਬੰਦਾ ਹੋਰ ਰੱਖ ਲਓ, ਇਹਨਾਂ ਦੀ ਕਿਸੇ ਦਿਨ ਇਸੇ ਕੰਜੂਸੀ ਨੇ ਮੈਨੂੰ ਲੈ ਬਹਿਣਾ। ਸ਼ੱਬੇ ਨੂੰ ਪਾਪਾ ਕੁਝ ਕਹਿੰਦਾ ਨਹੀਂ, ਉਹ ਤੜਕੇ ਨਿਕਲ ਜਾਂਦਾ ਬੋਰੇ ਭਰਨ ਦਾ ਮਾਰਾ। ਆ ਫੇਰ ਲੋਕੀ ਲਾਮਾ ਲੈ ਕੇ ਆ ਜਾਂਦੇ ਵੀ ਆਟੇ ਸੁਸਰੀ ਪੈ ਗਈ ਆ, ਪਹਿਲਾਂ ਪੀਣ ਕਰਕੇ ਦੇ ਕੇ ਨਹੀਂ ਜਾਂਦੇ। ਉਹੋ ਜਿਹਾ ਮੇਰਾ ਪਾਪਾ ਜਿਹੜਾ ਲੈ ਲੈਂਦਾ, ਵੇਖਦਾ ਨਹੀਂ ਜੱਸਦਾ ਨਹੀਂ।
ਆਟਾ ਹੈਗਾ ਵੀਰ?
ਹੈਗਾ।
ਕਿੰਨਾ ਕੁ ਪਿਆ ਆਪਣੇ ਕੋਲ?
ਆਟੇ ਦੇ ਤੇ ਦੰਦੇ ਲੱਗੇ ਪਏ, ਤੁਹਾਨੂੰ ਕਿੰਨਾ ਕੁ ਚਾਹੀਦਾ?
ਪਾ ਦੇ ਵੀਰ ਦੋ ਕਿਲੋ।
ਦੋ ਕਿਲੋ?
ਹਾਂਜੀ।
ਪੁੱਛਣ ਤੇ ਆਂਡਿਆਂ ਜਿੱਦਾਂ ਟਰਾਲੀ ਲੱਦ ਕੇ ਖੜਨੀ ਹੁੰਦੀ।
ਓਏ ਆ ਨਹੀਂ ਚਾਹੀਦਾ, ਬਾਜਰੇ ਦਾ ਚਾਹੀਦਾ ਵਾ।
ਫਿਰ ਕਿਹੜਾ? ਬਾਰਾਂ ਤੇ ਅੱਜ ਕੱਲ ਡੰਗਰਾਂ ਨੂੰ ਪਾਉਣ ਨੂੰ ਨਹੀਂ ਲੱਭਣ ਡਿਆ, ਤੈਨੂੰ ਆਟਾ ਕਿੱਥੋਂ ਦੇ ਦਈਏ?
ਸਿੱਧਾ ਕਹਿ ਨਹੀਂ ਹੈਗਾ, ਤੂੰ ਤੇ ਬੋਲਦਾ ਬੜਾ ਔਖਾ। ਫੜਾ।
ਬਹੂ ਅੱਜ ਨਹੀਂ ਮੈਂ ਗੱਡੀ ਤੇ ਆਉਣਾ, ਅੱਜ ਮੋਟਰਸਾਈਕਲ ਤੇ ਆਉਂਗਾ ਮੈਂ।
ਨਾ ਨਾ, ਮੈਂ ਨੀ ਮੋਟਰਸਾਈਕਲ ਤੇ ਜਾਣਾ, ਗਰਮੀ ਕੋਲੇ ਕੋਲੇ ਮੇਰਾ ਤਾਂ ਮੇਕਅਪ ਚ ਹੋ ਜਾਣਾ ਆ।
ਮੈਂ ਉਹ ਮੈਂ ਗੱਡੀ ਕਿੱਥੋਂ ਲਾਵਾਂ, ਗੱਡੀ ਪਾਪਾ ਲੈ ਗਿਆ ਵਾ।
ਜਿੱਦਣ ਗੱਡੀ ਹੋਊਗੀ ਉਦੋਂ ਦੱਸੀ। ਮੈਂ ਨੀ ਜਾਣਾ, ਜਿੱਦਣ ਗੱਡੀ ਹੋਊਗੀ ਉਦੋਂ ਦੱਸੀ। ਚੰਗਾ ਬਾਏ, ਮੱਛੀ ਲੱਗੇ।
ਹੁਣ ਇਹਨੂੰ ਕਿਹੜਾ ਸਮਝਾਵੇ ਕਿ ਰੋਜ਼ ਰੋਜ਼ ਗੱਡੀ ਦਿੰਦਾ ਕੋਈ ਮੰਗਵੀਂ। ਉਹ ਕੀ ਹਾਲ ਹੈ ਜਨਾਬ?
ਉਹ ਸਾਡੇ ਕਾਹਦੇ ਹਾਲ ਚਾਲ ਆ ਭਰਾ, ਹਾਲ ਚਾਲ ਤੇ ਤੇਰੇ ਆ, ਰੋਜ਼ ਤਿਆਰ ਸ਼ਿਆਰ ਹੋ ਕੇ ਇੱਥੇ ਬਹਿ ਜਾਣਾ। ਆ ਪੰਡ ਪੱਠਿਆਂ ਦੀ ਜਿੰਨਾ ਚਿਰ ਘਰਦੇ ਨੂੰ ਲਿਆ ਕੇ ਨਾ ਦਈਏ, ਘਰ ਦੇ ਜੀ ਨਹੀਂ ਦਿੰਦੇ। ਤੇਰੀ ਜ਼ਿੰਦਗੀ ਰਾਜੇ ਵਾਲੀ ਪਊ।
ਇਦਾਂ ਹੀ ਆ ਨਾ ਫਿਰ, ਦਹਿਸ਼ਤ ਪਾ ਕੇ ਰੱਖੀ ਪੂਰੀ ਘਰ ਦੇ ਵਿੱਚ। ਡਰਦਾ ਕੋਈ ਮੈਨੂੰ ਕੰਮ ਨਹੀਂ ਕਹਿੰਦਾ, ਆਖਾਂ ਕੋਈ ਕੰਮ ਵੀ ਕਹਿ ਦੇਣਾ, ਡਰਦੇ ਆ ਸਾਰੇ ਮੈਥੋਂ।
ਕੰਮ ਨਾ ਕਹਿ ਦੇਣਾ, ਡਰਦੇ ਆ। ਕਿਉਂ ਤੂੰ ਦੰਦੀਆਂ ਵੱਢਣ ਡਿਆ ਪੈਂਦਾ ਉਹਨਾਂ ਨੂੰ?
ਓਏ ਉਹ ਗੱਲ ਨਹੀਂ ਆ, ਜੇ ਕਿਤੇ ਕੰਮ ਕਹਿਣ ਵੀ ਨਾ ਆਪਾਂ ਅੜ ਜਾਂਦੇ ਆ, ਆਪਾਂ ਨਹੀਂ ਕਰਦੇ। ਤਿੰਨ ਚਾਰ ਦਿਨ ਬਾਅਦ ਚ ਰੋਟੀ ਨਹੀਂ ਖਾਈਦੀ, ਅਗਲੇ ਅੱਗੇ ਪਿੱਛੇ ਲੈ ਕੇ ਘੁੰਮਦੇ ਆ।
ਉਹ ਇੱਧਰ ਤੇ ਜੇ ਕਿਤੇ ਮਜ਼ਾਕ ਨਾ ਵੀ ਕਹਿ ਦਈਏ ਮੈਂ ਨਹੀਂ ਖਾਣੀ, ਦੂਜੀ ਰੀ ਪੁੱਛਦੇ ਨਹੀਂ ਅਗਲੇ। ਚੱਲ ਠੀਕ ਆ ਭਰਾ, ਤੇਰਾ ਸਰਦਾ, ਮੈਂ ਤੇ ਜਾਵਾਂ।
ਓਏ ਆ ਜਾ, ਬਹਿੰਦੇ ਆ, ਤੂੰ ਜਾ ਕੇ ਕਰਨਾ ਵਾ, ਬਹਿੰਦੇ ਆ ਘੜੀ ਪਿੱਪਲ ਥੱਲੇ। ਆ ਜਾ, ਮਰੂ ਮਰੂ ਕਿਤੇ ਕੁੱਖ ਨਹੀਂ ਹੋਣਾ। ਬਹਿ ਜਾ।
ਪਤਾ ਨਹੀਂ ਕਿੱਥੇ ਨਿਕਲਿਆ ਈ ਉਹ, ਇੱਥੇ ਮੋੜ ਤੇ ਵੀ ਨਹੀਂ ਹੈਗਾ। ਓਏ ਉਹ ਜਵਾਨੋ, ਕਿਤੇ ਸਾਡਾ ਕਾਕੂ ਨਹੀਂ ਵੇਖਿਆ?
ਹਾਂ ਪਾਪਾ, ਮੈਂ ਉੱਥੋਂ ਹੀ ਆਇਆ, ਜੰਜ ਘਰ ਬੈਠਾ ਪਿੱਪਲ ਥੱਲੇ, ਫੁਕਰੀਆਂ ਮਾਰਨ ਡਿਆ ਈ ਓ।
ਕੱਲ ਨੂੰ ਟਾਈਮ ਨਾ ਆ ਜੀ ਬਾਰਾਂ ਕੁ ਵਜੇ, ਚਿੱਟਾ ਪਜਾਮਾ ਕੁੜਤਾ ਪਾ ਕੇ ਆਪਾਂ ਮੇਲੇ ਜਾਣਾ ਵਾ।
ਗੁਰੂਆ ਮੇਲੇ ਤੇ ਚੱਲ ਜਾਂਗੇ, ਪਰ ਖਰਚਾ ਨਹੀਂ ਹੈਗਾ ਯਾਰ ਮੇਰੇ ਕੋਲ।
ਲੈ ਭਰਾ ਦੇ ਨਾ ਕਦੀ ਟੈਨਸ਼ਨ ਲੈਣਾ, ਬਸ ਤੂੰ ਟਾਈਮ ਨਾਲ ਆ ਜਾਈਂ, ਪੱਠੇ ਪੁੱਠੇ ਲੈ ਆਵੀਂ, ਇਹ ਨਾ ਹੋਵੇ ਕਿ ਲੇਟ ਹੋ ਜਾਈਏ ਬਾਅਦ ਚ।
ਬਸ ਠੀਕ ਆ। ਰਾਸ਼ਨ ਦੇ ਵੈਰੀਆ, ਤੈਨੂੰ ਇਹ ਨਹੀਂ ਪਤਾ ਹੁੰਦਾ ਵੀ ਘਰ 'ਚ ਕਿਹੜੀ ਚੀਜ਼ ਹੈਗੀ ਤੇ ਕਿਹੜੀ ਨਹੀਂ ਹੈਗੀ।
ਤੇ ਚੀਜ਼ਾਂ ਸਾਰੀਆਂ ਘਰੇ ਪਈਆਂ, ਮੈਂ ਕਿਹੜੀਆਂ ਨਾਲ ਲਈ ਫਿਰਨ ਡਿਆ ਵਾਂ।
ਉਹ ਤੈਨੂੰ ਤੇ ਕਿਹਾ ਸੀ ਚੱਕੀ ਤੋਂ ਆਟਾ ਚੁੱਕ ਕੇ ਲਈ, ਗਿਆ ਕਿਉਂ ਨਹੀਂ ਤੂੰ?
ਓਏ ਆਟਾ ਤੇ ਪਾਪਾ ਜੇ ਵੀਹ ਕੁ ਦਿਨ ਹੋਏ ਲਿਆਂਦੇ ਨੂੰ, ਤੀਹ ਕਿਲੋ ਅੱਜ ਆਟਾ ਮੈਂ ਉਦਣ ਲੈ ਕੇ ਆਇਆ ਵਾਂ, ਤੇ ਐਡੀ ਛੇਤੀ ਖਤਮ ਵੀ ਹੋ ਗਿਆ ਵਾ।
ਉਹ ਤੀਹ ਕਿਲੋ, ਉਹ ਤੀਹ ਕਿਲੋ ਦੇ ਹਫਤੇ 'ਚ ਤੂੰ ਖਾ ਜਾਣਾ ਚਵਲੇ। ਵੀਹਾਂ ਦਿਨਾਂ 'ਚ ਦੋ ਗੇੜੇ ਤੇ ਮੈਂ ਲਾਤੇ ਚੱਕੀ ਦੇ। ਤੂੰ ਘਰ ਟਿਕੇ ਤੇ ਤੈਨੂੰ ਪਤਾ ਹੋਵੇ ਕਿਸ ਚੀਜ਼ ਦਾ।
ਉਹ ਬੱਲੇ ਉਹ ਤੇਰੇ ਤੇਰੇ ਚੱਕਰ 'ਚ ਮੈਂ ਤੇ ਮੇਰੇ ਵਾਲੇ ਡੰਗਰ ਭੁੱਖੇ ਇੱਥੇ ਮਾਰ ਮਾਰ ਫੁਕਰੀਆਂ ਤੇ ਮੇਰਾ ਸਿਰ ਪੀੜ ਕਰ ਲਾਤਾ ਈ। ਉਹ ਤੂੰ ਤੇ ਕਹਿਣਾ ਘਰੇ ਮੇਰੀ ਚੱਲਦੀ ਬੜੀ ਆ, ਸਾਰੇ ਮੇਰੇ ਤੋਂ ਡਰਦੇ ਆ। ਆ ਵੇਖ ਲੈ ਤੈਨੂੰ ਹਾਰ ਪੈਂਦੇ ਨਕੰਮਾ ਜਿਹਾ।
ਤੁਹਾਡਾ ਘਰ ਬਾਹਰ ਇਹੋ ਹਾਲ ਰਹਿੰਦਾ ਵਾ, ਘਰ ਤੇ ਕਿਤੇ ਇੱਜ਼ਤ ਕਰਨੀ ਨਹੀਂ ਹੁੰਦੀ, ਬਾਹਰ ਹੀ ਮਾਸਾ ਇੱਜ਼ਤ ਕਰ ਲਿਆ ਕਰੋ।
ਤੂੰ ਬੰਦੇ ਦੇ ਪੁੱਤਾਂ ਵਾਂਗੂ ਤੁਰ ਜਾ, ਇਹ ਨਾ ਕਿਤੇ ਤੈਨੂੰ ਇੱਥੇ ਮੈਂ ਮੈਡਲ ਪਾ ਕੇ ਘੱਲਾਂ।
ਕਿਹੜੀ ਚੱਕੀ ਦੀ ਆ?
ਉਹ ਤਲਵੰਡੀ ਵਾਲਿਆਂ ਦੀ।
ਹੈਲੋ ਜਵਾਨਾ, ਕਿੱਥੇ ਆ? ਉਹ ਅੱਡੇ ਤੇ ਕਰਨ ਡਿਆ ਵਾ। ਉਹ ਯਾਰ ਆਟਾ ਲੈ ਕੇ ਆਉਣਾ ਚੱਕੀ ਤੇ ਤਲਵੰਡੀਓਂ। ਚੱਲ ਏਦਾਂ ਕਰੀਂ, ਤੂੰ ਤੋੜਾ ਲੈ ਕੇ ਸਿੱਧਾ ਉੱਥੇ ਹੀ ਆ ਜੀ, ਮੈਂ ਚੱਲਿਆ ਚੱਕੀ ਤੇ। ਚੰਗਾ।
ਉਹ ਆਹ ਕਿਹੜਾ ਚੋਰ ਜਿਹਾ ਤੁਰਿਆ ਫਿਰਨ ਡਿਆ? ਉਹ ਹੈਲੋ ਭਾ, ਕੀ ਇੱਧਰ ਉਧਰ ਝਾਕਣ ਡਿਆ? ਤੇਰਾ ਕੁੱਤਾ ਗਵਾਚ ਗਿਆ?
ਉਹ ਮੈਂ ਤੇ ਆਟਾ ਲੈਣ ਆਇਆ ਵਾਂ।
ਤੂੰ ਤੇ ਮੂੰਹ ਸਿਰ ਹੀ ਬੜਾ ਵਲੇਟਿਆ, ਕੀ ਗੱਲ ਹਲਕਾ ਆਇਆ ਵਾ?
ਤੁਹਾਡੀ ਚੱਕੀ ਦਾ ਆਟਾ ਕਿੰਨਾ ਉੜਦਾ ਵਾ, ਤਾਂ ਬੰਨਿਆ ਵਾ।
ਮੈਂ ਤੇ ਸਾਰਾ ਦਿਨ ਇੱਥੇ ਰਹਿਣਾ, ਮੈਨੂੰ ਤੇ ਉੱਡਦਾ ਦੀਦਾ ਨਹੀਂ ਆ।
ਉੜਦਾ ਦੀਦਾ ਨਹੀਂ, ਤਾਈਓ ਬੜਾ ਸੋਹਣਾ ਵਾ।
ਆਪਣੀ ਸ਼ਕਲ ਵੇਖੀ ਆ? ਆਟਾ ਪਾਉਣ ਵਾਲੇ ਬੰਬੂ ਵਰਗੀ ਆ।
ਜ਼ਬਾਨ ਤੇ ਬੜੀ ਚੱਲਦੀ ਆ, ਕਦੀ ਹੱਥ ਵੀ ਚਲਾ ਲਿਆ ਕਰ। ਆ ਇੰਚੀ ਇੰਚੀ ਘਟਾ ਜਿਹੜਾ ਮਸ਼ੀਨਾਂ ਦੇ, ਕਦੀ ਸਾਫ਼ ਨਹੀਂ ਕੀਤੀਆਂ?
ਕਰਦੇ ਆ ਸਾਫ, ਦੀਵਾਲੀ ਤੇ ਕਰੀਦੀਆਂ ਵਾ।
ਆਹੋ, ਉਹ ਦੀਵਾਲੀ ਦਸਾਂ ਸਾਲਾਂ ਬਾਅਦ ਹੀ ਆਉਂਦੀ ਨਹੀਂ ਆ, ਜਦੋਂ ਇਹਨਾਂ ਤੇ ਟਾਕੀ ਵੱਜਦੀ ਆ।
ਟਾਕੀ ਦਾ ਤੇ ਪਤਾ ਨਹੀਂ ਵੀ ਵੱਜਣੀ ਹੋ ਕਿ ਨਹੀਂ ਵੱਜਣੀ। ਜਿੱਦਾਂ ਦੀਆਂ ਤੂੰ ਗੱਲਾਂ ਕਰਨ ਡਿਆ ਨਾ, ਤੇਰੇ ਬੇਲਚਾ ਵੱਜਣਾ ਈ ਓ।
ਬਹੁਤੀਆਂ ਗੱਲਾਂ ਨਾ ਕਰ, ਆਟਾ ਜੋਖ।
ਆ ਕਿਹਦੇ ਨਾਂ ਤੇ ਸੀ?
ਕਾਲਾ ਸਿੰਘ।
ਕਾਲਾ ਸਿੰਘ ਮੈਣੀ ਵਾਲਾ?
ਆਹ ਮੈਣੀਆਂ।
ਤੁਹਾਡਾ ਚਾਲੀ ਕਿਲੋ ਆਟਾ ਦੇ ਵਿੱਚੋਂ ਤਿੰਨ ਕਿਲੋ ਕਾਟ ਕੱਟੀ ਗਈ ਤੇ ਤੁਹਾਡਾ ਬਣ ਕੇ ਸੱਠ ਰੁਪਏ। ਪਿਆਈ ਲਿਆਂਦੀ ਪਿਆਈ?
ਨਹੀਂ, ਭਿਆਈ ਤੇ ਹੈ ਨਹੀਂ ਹੈ ਯਾਰ, ਪਾਪਾ ਕਹਿੰਦਾ ਸੀ ਯਾਰ ਗੱਲ ਕਰਾ ਦੀ।
ਗੱਲ ਕਰਾ ਦੀ? ਕੀ ਗੱਲ, ਤੂੰ ਨੱਕ ਤੇ ਘੇਰਿਆ ਗਿਆ ਵਾ? ਤਿਆਰ ਤੂੰ ਆਇਆ ਹੋਇਆ ਜਿੱਦਾਂ ਬੱਸਾਂ 'ਚ ਚੈੱਕ ਕਰਨ ਲੱਗਾ ਹੁੰਨਾ, ਰੁਪਈਏ ਤੇਰੀ ਜੇਬ 'ਚ ਸੱਠ ਨਹੀਂ ਆ।
ਔਖਾ ਜਿਹਾ ਕੀ ਹੋਈ ਜਾਨਾ, ਪਾਪਾ ਕਹਿੰਦਾ ਤਾਂ ਹੈਗਾ ਮੈਂ ਆਪੇ ਦੇ ਜੂ।
ਪਾਪੇ ਕੋ ਹੁੰਦਾ ਤੇ ਪਾਪਾ ਆਪਣਾ ਹੁੰਦਾ, ਤਾਈਓ ਉਹਨੇ ਤੈਨੂੰ ਤੋਰਤਾ ਨੰਗ ਨੂੰ।
ਉਹ ਦੇ ਜਾਂਗੇ ਯਾਰ ਪੈਸੇ, ਅਸੀਂ ਪਿੰਡ ਛੱਡ ਕੇ ਬਾਹਰ ਚਲੇ ਆ। ਜੋਖ ਦੇ ਤੂੰ ਆਟਾ।
ਐਰਕੀ ਤੇ ਮੈਂ ਤੁਹਾਨੂੰ ਦੇਣਾ ਆਟਾ ਜੋਖ, ਪਰ ਅਗਲੀ ਵਾਰੀ ਪਿਆਈ ਤੋਂ ਬਿਨਾ ਚੱਕੀ ਦੇ ਪੈਰ ਨਹੀਂ ਪਾਉਣਾ। ਲਿਆ ਕੱਚ ਪਾਉਣਾ ਆਟਾ।
ਤੋੜਾ ਤੇ ਮੈਂ ਲੈ ਕੇ ਨਹੀਂ ਆਂਦਾ, ਤੁਹਾਡੇ ਕੋਲ ਨੀ ਹੈਗਾ ਤੋੜਾ ਕੋਈ?
ਹਰ ਕੋ ਨਹੀਂ ਹੈਗਾ।
ਆਵੇ ਕਿੰਨੇ ਪਏ ਚ ਪਾ ਦੇ ਇੱਕ ਚ।
ਉਹ ਨਾ ਵੀ ਰਹਿ ਗਿਣਤੀ ਦੇ ਤੋੜੇ, ਇੰਨਾ ਜਾਟਾ ਸ਼ਹਿਰ ਜਾਣਾ ਹੈ, ਆਪਣਾ ਤੋੜਾ ਮੰਗਾ।
ਆਪਣਾ ਤੋੜਾ ਉਹ ਕੀਤਾ ਤਾਂ ਹੈਗਾ, ਜਵਾਨ ਨੂੰ ਫੋਨ ਆਉਂਦਾ ਲੈ ਕੇ।
ਜਵਾਨ ਨੂੰ ਆ ਚੱਲ ਆ, ਸਾਡਾ ਵੀ ਇੱਕ ਬਲਬ ਜਿਹਾ ਸੜਿਆ ਆ, ਨਾਲੇ ਜਵਾਨ ਕੋਲ ਲਵਾਉਣੇ ਬਲਬ ਵੀ।
ਜਵਾਨਾ, ਕਿੱਥੇ ਉਤਰਨਾ ਵਾ?
ਪਾਪਾ, ਚੱਕੀ ਤੇ ਉਤਰਨਾ ਵਾ।
ਉਹ ਕੱਲਾ ਹੀ ਨਾ ਚੱਕੀ ਦੇ?
ਨਹੀਂ ਨਹੀਂ, ਮਸ਼ੀਨਾਂ ਵੀ ਹੁੰਦੀਆਂ ਆ।
ਆਲਾ ਵੀ ਤੋੜਾ।
ਉਹ ਜਵਾਨਾ ਇੰਨਾ ਟਾਈਮ ਲਾਤਾ ਵਾ।
ਵੀਰ, ਰਾਜ ਮੈਨੂੰ ਕੁੱਤਿਆਂ ਨੇ ਘੇਰ ਲਿਆ, ਮੈਂ ਤੇ ਮਹਾਂ ਜਾਨ ਬਚਾ ਕੇ ਆਇਆ।
ਓਏ ਆ ਆ ਜਵਾਨ, ਇਹ ਤੇ ਐ ਜਿੱਦਾਂ ਸ਼ਵਾਰੇ ਚੋਂ ਗਿੜਕ ਕੱਢੀ ਹੁੰਦੀ।
ਵੀਰ, ਇੰਨੀ ਚੁੱਪ ਕਰਾ ਲਾ, ਕੁੱਤਿਆਂ ਦੇ ਮੈਨੂੰ ਗੁੱਸਾ ਆਇਆ ਨਹੀਂ, ਇਹਦੇ ਤੇ ਆ ਜਾਣਾ ਹੀ।
ਉਹ ਪਤਾ ਵੀਰ ਮੈਨੂੰ, ਜਿੰਨਾ ਕੁ ਤੈਨੂੰ ਗੁੱਸਾ ਆਉਣਾ, ਜਿੰਨਾ ਕੁ ਗੁੱਸਾ ਤੈਨੂੰ ਆਉਣਾ ਨਾ, ਇੰਨਾ ਕੁ ਮੈਨੂੰ ਆਇਆ ਹੀ ਰਹਿੰਦਾ ਜਦੋਂ ਘਰਦੇ ਮੈਨੂੰ ਟਾਈਮ ਨਾਲ ਚਾਹ ਨਹੀਂ ਦਿੰਦੇ।
ਉਹ ਤੇਰਾ ਮੂੰਹ ਵੇਖ ਕੇ ਪਤਾ ਲੱਗਣ ਡਿਆ, ਚਾਹ ਪੀ ਪੀ ਤੇਰਾ ਰੰਗ ਉੱਡਿਆ।
ਉਹ ਤੁਸੀਂ ਕੀ ਲੜੀ ਜਾਂਦੇ ਆ? ਉਹ ਭਰਾ, ਤੂੰ ਦੱਸ ਚੌਕਰ ਹੈਗੀ ਆ?
ਉਹ ਇਹਨੇ ਚੋਕਰ ਨਾਲ ਨਹੀਂ ਵੱਡੇ ਹੋਣਾ, ਇਹਨੂੰ ਜਾ ਕੇ ਕੈਲਸ਼ੀਅਮ ਦੀਆਂ ਸ਼ੀਸ਼ੀਆਂ ਪਿਆਓ।
ਉਹ ਨਾ ਛੇੜ ਭਰਾ ਇਹਨੂੰ, ਉਹ ਇਹਦੇ ਆਖਦੀ ਨਹੀਂ, ਮੱਝਾਂ ਵਾਸਤੇ ਚਾਹੀਦੀ ਏ ਚੌਕਰ।
ਉਹ ਚੱਲ ਜਵਾਨਾ, ਗੁੱਸਾ ਨਾ ਕਰ, ਇੱਕ ਕੰਮ ਕਰੇਗਾ?
ਹਾਂ, ਦੱਸ।
ਆ ਉੱਥੇ ਆਈ ਖੁੱਡ ਚ ਵੜੀ ਚੂਹਾ, ਕੱਲ ਦੀ ਜਰਾਬ ਲੈ ਗਿਆ, ਉਹ ਕੱਢਣੀ ਆ।
ਵੀਰੇ, ਇਹਨੂੰ ਚੁੱਪ ਕਰਾ ਲਾ, ਮੈਂ ਗੋਡਿਆਂ ਥੱਲੇ ਧਰ ਲੈਣਾ ਇਹ ਬਾਂਦਰ ਜੇ ਨੂੰ।
ਉਹ ਨਾ ਛੇੜੋ ਇਹਨੂੰ, ਤੈਨੂੰ ਮੈਂ ਬਾਰ-ਬਾਰ ਕਹਿਣ ਡਿਆ ਜੀ, ਜੇ ਉਹਨੇ ਤੇਰਾ ਚੱਕ ਭਰ ਲਿਆ ਨਾ, ਮੁੜ ਕੇ ਧੁੰਨੀ 'ਚ ਟੀਕੇ ਲਵਾਉਂਦਾ ਫਿਰੇਗਾ ਈ ਉਹ।